ਇਹ ਬੇਨਤੀ ਹੈ, ਇੱਕ ਤੇ ਜਿਹੜਾ ਅਸੀਂ ਇੱਥੇ ਆਣ ਕੇ ਇਲਜ਼ਾਮ ਲਾਉਂਦੇ ਆ ਨਾ ਕਿ ਬੜੀ ਇਹਦੇ ਨਾਲ ਲੁੱਟ ਹੋਣ ਡਈ ਖਾਦ ਦੀ, ਥੋੜ੍ਹਾ ਜਿਹਾ ਸਿਰ ਚੁੱਕ ਲਿਆ ਕਰੋ। ਅਸੀਂ ਇੱਕ ਵੀ ਬੋਰੀ ਨਾਲ ਕੋਈ ਟੈਗ ਨਹੀਂ ਲਿਆ, ਖਾਦ ਮਿਲੀ ਹੈ। ਪਰ ਜਦੋਂ ਆਪਾਂ ਪਰਦੇ ਨੇ ਜਾ ਕੇ ਚੁੱਕ ਲਿਆਉਂਦੇ ਹਾਂ ਨਾ, ਤੇ ਉਹ ਫਿਰ ਆਣ ਕੇ ਸਾਨੂੰ- ਸਾਡੇ ਕਾਨਾ ਫੂਸੀ ਹੁੰਦੀ ਹੈ ਵੀ ਆਹ ਆਹ ਵੇਚਣ ਡਿਆ, ਇੱਦਾਂ ਵੇਚਣ ਡਿਆ। ਅੜ ਜਾਓ ਦੋ ਮਿੰਟ, ਜੇ ਨਹੀਂ ਹੋਏਗਾ ਤੇ ਆਹ ਤਰੀਕਾ ਸਾਡੇ ਕੋਲ ਹੈਗਾ ਵਾ, ਸਾਡੇ ਕੋਲ ਅਫਸਰ ਬੈਠੇ ਨੇ, ਆਣ ਕੇ ਇਹਨਾਂ ਦੇ ਅੱਗੇ ਗੱਲ ਰੱਖਾਂਗੇ ਵੀ ਸਾਨੂੰ ਆਹ ਮਜਬੂਰੀ ਹੈ ਤੇ ਇਹਨਾਂ ਦਾ ਹੱਲ ਕਰਨਾ ਸਾਡਾ ਫਰਜ਼, ਇਹ ਫਰਜ਼ ਬਣਦਾ ਇਹਨਾਂ ਦਾ ਕਿ ਸਾਡੇ ਮਸਲੇ ਦਾ ਹੱਲ ਕਰਕੇ ਦੇਣਗੇ। ਹੁਣ ਵੀ ਖਾਦ ਜਿੰਨੀ ਲੋੜ ਹੈ ਉਨੀ ਲੈ ਜਾਇਓ, ਜ਼ਿਆਦਾ ਨਾ ਪਾਇਓ, ਪਾਇਓ ਲੋੜ ਅਨੁਸਾਰ। ਜਿੱਦਾਂ ਇਹਨਾਂ ਵੱਲੋਂ ਸਿਫਾਰਿਸ਼ ਕੀਤੀ ਜਾਂਦੀ ਵੀ ਕਿੱਲੇ ਨੂੰ ਦੋ ਬੋਰੀਆਂ ਪਾ ਲਓ ਭਾਈ, ਉਹ ਆਪਣੀ ਪੈਲੀ ਵੇਖ ਕੇ, ਜੇ ਪੈਲੀ ਚੰਗੀ ਹੈ ਤਾਂ ਉਦੋਂ ਘੱਟ ਵੀ ਪੈਂਦੀ ਹੈ, ਤੇ ਜੇ ਮਾੜੀ ਹੈ ਤਾਂ ਥੋੜ੍ਹੀ ਬਹੁਤੀ ਤਾਂ ਠਾਂ ਹੋ ਜਾਂਦੀ ਹੈ, ਉਸ ਹਿਸਾਬ ਨਾਲ ਰੱਖਿਓ। ਤੇ ਤੁਹਾਡਾ ਸਾਰਾ ਧੰਨਵਾਦ ਆ। ਅੱਜ ਸਾਨੂੰ ਪਤਾ ਅੱਜ ਜਥੇਬੰਦਕ ਲੋਕ ਨਹੀਂ, ਅੱਜ ਲੋੜ ਵਾਲੇ ਲੋਕ ਆਏ ਨੇ ਜ਼ਿਆਦਾ। ਜਿੰਨੇ ਬੰਦੇ ਆਏ ਨੇ, ਹਰ ਬੰਦਾ ਖਾਦ ਲੈਣ ਹੀ ਆਇਆ ਵਾ। ਅੱਜ ਆਪਾਂ ਖਾਦ ਵਾਲੇ ਹੀ ਆਏ ਆ, ਤੇ ਜੇ ਗਾਂਹ ਲੋੜ ਪਏ ਤੇ ਆਪਣੇ ਹੱਕ ਇਹੋ ਹੀ ਤਰੀਕਾ ਸਾਡੇ ਕੋਲ। ਉਹ ਭਾਈ ਕੋਈ ਵੀ ਜ਼ੋਨ ਦਾ ਆਗੂ ਆਪਣੇ ਘਰ ਖਾਦ ਖੜ ਕੇ ਕਿਸੇ ਨੂੰ ਨਹੀਂ ਚੁਕਾਏਗਾ, ਇਹ ਰੂਲ ਹੈ ਸਾਡਾ।
ਬਿਲਕੁਲ।
ਜਿਹਨੂੰ ਲੋੜ ਹੈ ਇੱਥੋਂ ਚੁੱਕੋ, ਇੱਥੋਂ ਖੜੋ, ਨਹੀਂ ਤੇ ਸਤਿ ਸ੍ਰੀ ਅਕਾਲ ਹੈ। ਕਿਉਂਕਿ ਅਸੀਂ ਕਿਸੇ ਨੂੰ ਇਹ ਟੈਗ ਨਹੀਂ ਲਾਉਣਾ ਵੀ ਇਹ ਖਾਦ ਦੀ ਹੁਣ ਛੱਡ ਚੱਲਣ ਤੇ ਇਹ ਵੇਚਣ ਡਏ ਨੇ। ਸਾਨੂੰ ਜਿੰਨੀ ਲੋੜ ਹੈ, ਜੇ ਮੈਨੂੰ ਦੋ ਬੋਰੀ ਦੀ ਲੋੜ ਹੈ, ਮੈਂ ਦੋ ਹੀ ਲੈ ਕੇ ਜਾਊਂਗਾ, ਲਾਗਲੇ ਵਾਸਤੇ ਕਿਸੇ ਵਾਸਤੇ ਨਹੀਂ ਖੜੂੰਗਾ ਉਹ ਇੱਥੋਂ। ਇਹ ਸਾਡਾ ਤਰੀਕਾ ਵਾ ਕੰਮ ਕਰਨ ਦਾ, ਤੇ ਕਿਉਂਕਿ ਜੇ ਕੰਮ ਕਰੀਏ ਤੇ ਸਾਰੇ ਪਾਸਿਓਂ ਕੰਡਿਆਂ ਤੋਂ ਵੀ ਬਚਣਾ ਪੈਂਦਾ ਵਾ। ਇਸ ਕਰਕੇ ਕੋਈ ਵੀ ਹੋਰ ਵੀ ਪਿੰਡ ਲੈਵਲ ਦਾ ਆਗੂ ਵੀ ਇਹੋ ਜਿਹੀ ਗਲਤੀ ਨਾ ਕਰੇ। ਖਾਦ ਜਿਹਨੂੰ ਲੋੜ ਆ ਉਹਦੀ ਆਪੇ ਲਿਖਾਏ ਤੇ ਆਪੇ ਲੈ ਕੇ ਜਾਏ। ਸਾਧਨ ਭਾਵੇਂ ਪਿੰਡ ਚੋਂ ਇਕੱਠਾ ਇੱਕ ਕਰ ਲਿਓ, ਪਰ ਆਇਓ ਨਾਲ ਜ਼ਰੂਰ, ਕਿਸੇ ਨੂੰ ਪੈਸੇ ਦੇ ਕੇ ਨਾ ਭੇਜੋ। ਸੋ ਹੁਣ ਸਾਡੇ ਕੋਲ ਸਾਡੇ ਅਹ, ਭਾਜੀ ਗਗਨਦੀਪ ਸਿੰਘ ਜੀ ਆਏ ਨੇ, ਉਹ ਜੋ ਇਸ ਧਰਨੇ ਦਾ ਵਿਸ਼ਵਾਸ ਵੀ ਦੇਣਗੇ ਤੇ ਗਾਂਹ ਅਗਲੀ ਦੀ ਗਰੰਟੀ ਵੀ ਸਾਡੇ ਨਾਲ ਕਰਦੇ ਨੇ ਵੀ ਕੀ ਹੈ। ਤੇ ਸਾਰੀਆਂ ਖਾਦਾਂ ਖਾਦ ਸਟੋਰ ਜਿੰਨੇ ਹੈਗੇ ਨੇ ਉਹਨਾਂ ਦੇ ਬਾਹਰ ਸਟਾਕ ਦੀ ਲਿਸਟ ਲੱਗਣੀ ਵੀ ਗੱਲ ਹੋਈ ਹੈ, ਉਹ ਵੀ ਇੱਥੇ ਵਿਸ਼ਵਾਸ ਕਰਕੇ।